ਇੰਡਸਟਰੀਸਟਾਂ ਦੇ ਨਾਲ ਜਦੋਂ ਬੈਠਦੇ ਆ ਅਰੋੜਾ ਸਾਹਿਬ, ਗੱਲਬਾਤ ਕਰੀਦੀ ਹੈ ਨਾ, ਤੇ ਅਮੂਮਨ ਉਹ ਹਾਸੇ ਠੱਠੇ 'ਚ ਇਹ ਗੱਲ ਬਹੁਤ ਕਹਿੰਦੇ, ਕਹਿੰਦੇ ਸਾਡੇ ਤਾਂ ਨਾ ਭ੍ਰਿਸ਼ਟਾਚਾਰ ਬਹੁਤ ਆ, ਮਹੀਨਾ ਬਹੁਤ ਚੱਲਦਾ, ਲੋਹੜੀਆਂ, ਦੀਵਾਲੀਆਂ, ਨਵਾਂ ਸਾਲ, ਅਫਸਰ ਤਾਂ ਕਹਿੰਦੇ ਮੰਗਦੇ ਹੀ ਆ, ਉਹ ਤਾਂ ਪੈਸੇ ਮੰਗਦੇ ਆ। ਇਹ ਭ੍ਰਿਸ਼ਟਾਚਾਰ ਤੁਹਾਡੀ ਸਭ ਤੋਂ ਵੱਡੀ ਕੈਂਪੇਨ ਆਮ ਆਦਮੀ ਪਾਰਟੀ ਦੀ ਅੱਜ ਵੀ ਹੈ। ਤੁਹਾਨੂੰ ਮਹਿਕਮੇ 'ਚ ਕੁਝ ਇਸ ਤਰ੍ਹਾਂ ਦੀਆਂ ਕਾਲੀਆਂ ਭੇਡਾਂ ਨਜ਼ਰ ਆਉਂਦੀਆਂ ਨੇ?
ਦੇਖੋ, ਹਲੇ ਤੱਕ ਮੈਨੂੰ ਕੋਈ ਸਪੈਸੀਫਿਕ ਕੰਪਲੇਂਟ ਨਹੀਂ ਆਈ। ਬਾਕੀ ਜਿਹੜੀ ਕਰਪਸ਼ਨ ਹੈ, ਜੋ ਸਾਡੀ ਗਵਰਨਮੈਂਟ ਨੇ ਕੀਤਾ, ਉਹ ਕੋਈ ਗਵਰਨਮੈਂਟ ਨਹੀਂ ਅੱਜ ਤੱਕ ਨਾ ਕਿਸੇ ਨੇ ਕੀਤਾ ਤੇ ਨਾ ਮੈਨੂੰ ਲੱਗਦਾ ਕੋਈ ਕਰ ਸਕਦਾ।
ਜੀ।
ਅਸੀਂ ਤਾਂ ਆਪਣੇ ਬੰਦੇ ਨਹੀਂ ਬਖਸ਼ੇ, ਬਾਕੀ ਤਾਂ ਛੱਡੋ।
ਹਾਂਜੀ।
ਪਰ ਹੁਣ ਗੱਲ ਇਹ ਹੈ ਕਿ ਲੋਕਾਂ ਨੂੰ ਵਿਸ਼ਵਾਸ ਨਹੀਂ ਹੁੰਦਾ ਕਈਆਂ ਨੂੰ ਕਿ ਮੇਰਾ ਬਗੈਰ ਪੈਸੇ ਦਿੱਤੇ ਕੰਮ ਹੋ ਜੂ। ਉਹ ਕਹਿੰਦਾ ਯਾਰ ਮੈਨੂੰ ਨਹੀਂ ਲੱਗਦਾ ਇਹ ਕੰਮ ਹੋਣਾ। ਕਈਆਂ ਨੂੰ ਵਿਸ਼ਵਾਸ ਹੀ ਤਾਂ ਹੁੰਦਾ ਜਦੋਂ ਉਹ ਪੈਸੇ ਫੜਾ ਦਿੰਦਾ ਕਿ ਹੁਣ ਕੰਮ ਹੋ ਜੂ।
ਪਰ ਵਿਰੋਧੀ ਧਿਰ ਅਰੋੜਾ ਸਾਹਿਬ ਇਹ ਪ੍ਰਚਾਰ ਕਰ ਰਹੀ, ਕਹਿੰਦੇ ਜਿਹੜਾ ਪਿਛਲੀ ਸਰਕਾਰ 'ਚ 5000 'ਚ ਕਰਦਾ ਸੀ, ਇਹਨਾਂ ਵਾਲੀ 'ਚ ਹੁਣ 50,000 ਮੰਗਣ ਲੱਗ ਪਿਆ, ਤਾਂ ਲੱਗਦਾ ਰਿਸ਼ਵਤ ਖਤਮ ਹੋ ਗਈ।
ਪਤਾ ਨਹੀਂ, ਪਿਛਲੀ ਸਰਕਾਰ ਦੇ ਵੀ ਉਹਨਾਂ ਦੇ ਹੋਣੇ ਆ ਰੇਟ ਕਾਰਡ, ਸਾਡੀ ਸਰਕਾਰ 'ਚ ਤਾਂ ਕੋਈ ਰੇਟ ਕਾਰਡ ਹੈ ਨਹੀਂ। ਜੇ ਕੋਈ ਪਾਰਟਿਕੂਲਰ ਉਹਨਾਂ ਨੂੰ ਕੇਸ ਦਾ ਪਤਾ ਦੱਸਣ, ਅਸੀਂ ਉਹ ਬੰਦੇ ਤੇ ਐਕਸ਼ਨ ਵੀ ਲਵਾਂਗੇ। ਔਰ ਇਹ ਹੁਣ ਬਾਕੀ ਕੋਈ ਜੋ ਮਰਜ਼ੀ ਕਹੀ ਜਾਵੇ।